ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ, ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ ਕਾਫੀ।
7 ਕੁ ਸਾਲ ਦੀ ਉਮਰ ਹੈ ਜੀ।
ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਹੈ, ਉਹਨੇ ਕਦੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ।
ਇਸ ਮਾਸੂਮ ਜਿਹੇ ਫੁੱਲਾਂ ਵਰਗੇ ਬੱਚੇ ਦੀ ਆਖਿਰਕਾਰ ਕਿਸੇ ਦੇ ਨਾਲ ਕੀ ਦੁਸ਼ਮਣੀ ਹੋਣੀ ਹੈ ਜੋ ਇਸ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਇਸ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਉਮਰ ਮਹਿਜ਼ 7 ਸਾਲ ਦੀ। ਇਹ ਬੱਚਾ ਆਪਣੇ ਘਰ ਤੋਂ ਬਾਹਰ ਖੇਡਣ ਦੇ ਲਈ ਗਿਆ ਸੀ, ਪਰ ਸ਼ਾਮ ਦੇ ਵੇਲੇ ਹੀ ਕਰੀਬ 5:15 ਵਜੇ ਪੂਰੇ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਕੰਧ ਦੇ ਨਾਲ ਇਸ ਮੁੰਡੇ ਦੀ ਮ੍ਰਿਤਕ ਦੇਹ ਪਈ ਹੈ, ਖੂਨ ਦੇ ਨਾਲ ਲਿਬੜਿਆ ਹੋਇਆ ਸੀ ਅਤੇ ਉੱਥੇ ਪਏ ਹੋਏ ਇੱਟਾਂ ਰੋੜੇ ਵੱਟੇ ਵੀ ਖੂਨ ਦੇ ਵਿੱਚ ਸਣੇ ਸਨ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਉੱਥੇ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ। ਪਿੰਡ ਵਾਲੇ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਦੇ ਨੇ, ਬੱਚੇ ਨੂੰ ਘਰ ਪਹੁੰਚਾਇਆ ਜਾਂਦਾ ਤੇ ਉਸ ਮਗਰੋਂ ਇਸ ਮਾਸੂਮ ਬੱਚੇ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਸ ਬੱਚੇ ਦੇ ਦਾਦਾ ਜੀ ਜੋ ਕਿ ਖੇਤਾਂ ਦੇ ਵਿੱਚ ਗਏ ਹੋਏ ਸੀ, ਹਲੇ ਟਰੈਕਟਰ ਖੜਾ ਹੀ ਰਹੇ ਸੀ ਕਿ ਰਾਹ ਦੇ ਵਿੱਚੋਂ ਹੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਕੁਝ ਮਾੜਾ ਹੋਇਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੇ ਨੂੰਹ ਦੀਆਂ ਰੋਣ ਦੀਆਂ ਤੇ ਚੀਕਣ ਦੀਆਂ ਆਵਾਜ਼ਾਂ ਸੁਣੀਆਂ ਅਤੇ ਉਸ ਦੇ ਮੂੰਹੋਂ ਇਹ ਸੁਣਿਆ ਕਿ ਮੁੰਡਾ ਮਾਰਤਾ, ਤਾਂ ਫਿਰ ਇਸ ਦਾਦੇ ਦੀਆਂ ਵੀ ਧਾਹਾਂ ਨਿਕਲ ਗਈਆਂ। ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਮਜੀਠਾ ਪਿੰਡ ਦੀ ਇਹ ਸਾਰੀ ਘਟਨਾ ਹੈ ਜਿੱਥੇ ਕਿ ਇੱਕ ਮਾਸੂਮ 7 ਸਾਲ ਦੇ ਬੱਚੇ ਨੂੰ ਪਤਾ ਨਹੀਂ ਕਿਸ ਦੇ ਵੱਲੋਂ ਖਤਮ ਕੀਤਾ ਗਿਆ। ਇਸ ਨੂੰ ਮਾਰਨ ਵਾਲਾ ਕੌਣ ਸੀ, ਇੱਕ ਤੋਂ ਵੱਧ ਵਿਅਕਤੀ ਸੀ, ਇਸ ਦੇ ਨਾਲ ਕੀ ਕੁਝ ਹੋਇਆ, ਉਹ ਆਖਰੀ ਸਮੇਂ ਦੇ ਵਿੱਚ ਇਹ ਸਭ ਕੁਝ ਜਾਂਚ ਪੜਤਾਲ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਪਿੰਡ ਵਾਲਿਆਂ ਦੇ ਵੱਲੋਂ ਸਮੇਂ ਤੇ ਹੀ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਸੀ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਮ੍ਰਿਤਕ ਦੇਹ ਨੂੰ ਵੀ ਹਸਪਤਾਲ ਵਿਖੇ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਗਿਆ ਹੈ। ਪਰ ਇਹ ਪਰਿਵਾਰ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ, ਜਿਨ੍ਹਾਂ ਦਾ ਇਕਲੌਤਾ ਬੱਚਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਪਰਿਵਾਰਕ ਮੈਂਬਰ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਦੋ ਹੀ ਬੱਚੇ ਨੇ, ਵੱਡੀ ਧੀ ਹੈ ਅਤੇ ਛੋਟਾ ਇਹ ਬੱਚਾ ਸੀ, ਮੁੰਡਾ ਸੀ। 7 ਸਾਲ ਦੇ ਮੁੰਡੇ ਨੂੰ ਪਤਾ ਨਹੀਂ ਕਿਸ ਨੇ ਮਾਰ ਦਿੱਤਾ, ਕਿਉਂਕਿ ਇੱਟਾਂ ਰੋੜੇ ਖੂਨ ਦੇ ਨਾਲ ਲਿਬੜੇ ਪਏ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਇਸ ਨੂੰ ਬੇਰਹਿਮੀ ਦੇ ਨਾਲ ਉਸ ਥਾਂ ਤੇ ਹੀ ਮਾਰਿਆ ਗਿਆ ਜਿੱਥੋਂ ਇਸ ਨੂੰ ਹੁਣ ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਚੱਕ ਕੇ ਲੈ ਕੇ ਆਏ ਨੇ। ਇੱਕ ਵੱਡਾ ਦੁਖਾਂਤ ਵਾਪਰਿਆ ਜਿੱਥੇ 7 ਸਾਲ ਦੇ ਮਾਸੂਮ ਬੱਚੇ ਨੂੰ ਬੇਰਹਿਮੀ ਦੇ ਨਾਲ ਮੁਕਾਇਆ ਗਿਆ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਕਿ ਇਸ ਮਾਸੂਮ ਦੇ ਉੱਪਰ ਆਖਰੀ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਤਸ਼ੱਦਦ ਹੋਏ ਨੇ, ਕੀ ਕੁਝ ਇਸ ਦੇ ਨਾਲ ਕੀਤਾ ਗਿਆ।
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ, ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਜੀ, ਕੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਸਰ, ਬਹੁਤ ਦੁੱਖ ਘਟਨਾ ਵਾਪਰੀ ਰਹੀ ਹੈ। ਇਹ ਨਾ 5:15 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ।
ਜੀ, ਕੀ ਨਾਮ ਆ ਬੱਚੇ ਦਾ?
ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਂ ਹੈਗਾ ਜੀ ਧਨਵੀਰ ਸਿੰਘ।
ਜੀ।
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ, ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ ਕਾਫੀ, ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ। ਤੇ ਬੱਚੇ ਦੀ ਉਮਰ ਕਿੰਨੀ ਹੈ? ਬੱਚੇ ਦੀ ਉਮਰ ਹੈਗੀ ਜੀ 7 ਸਾਲ।
ਕਿੰਨੇ ਭੈਣ ਭਰਾ ਨੇ?
ਇਹ ਦੋ ਭੈਣ ਭਰਾ ਜੋ, ਇੱਕ ਭੈਣ ਆ ਤੇ ਇੱਕ ਭਰਾ ਵਾ। ਹਾਂਜੀ।
ਜੇ ਮੁਲਜ਼ਮ ਛੇਤੀ ਗ੍ਰਿਫਤਾਰ ਨਹੀਂ ਕਰਦੇ, ਫਿਰ ਕੀ ਕਰੋਗੇ?
ਫਿਰ ਦੇਖੋ, ਜੋ ਵੀ ਸਾਡੇ ਕੋਲ ਹੋਊ ਆਪਾਂ ਕਰਾਂਗੇ ਜੀ ਕਾਰਵਾਈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬਣਦੀ ਆ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਰਵਣ ਸਿੰਘ ਜੀ।
ਤੇ ਜਿਹੜੇ ਕਾਕੇ ਦੀ ਡੈਥ ਹੋਈ, ਕੀ ਲੱਗਦਾ ਜੀ ਆਪਣਾ?
ਮੇਰਾ ਪੋਤਰਾ ਵਾ ਜੀ।
ਤੇ ਕੀ ਗੱਲਬਾਤ ਹੋਈ ਆ?
ਕੋਈ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ, ਕੋਈ ਹੜਤਾਲ ਕਾਂਡੇ ਸਾਹਿਬ ਨੂੰ।
ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ ਉਹ?
ਮੈਂ ਜੀ ਕਣਕ ਕਿਤੇ ਬੀਜਣ ਡਿਆ ਤੇ ਕਣਕ ਬੀਜਾ ਕੋਠੀ ਜਾਣੇ ਰਿਹਾ, ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਤੇ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਆ, ਪਰ ਕੀ ਗੱਲ ਹੋ ਗਈ? ਤੇ ਡਾਕਟਰ ਵੀ ਰਿਹਾ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਆ, ਉਹਨੇ ਕੜੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ। ਮੇਰੇ ਟਰੈਕਟਰ ਆ ਕੋਠੀ ਵਾਲਿਆਂ ਦੇ ਘਰ ਲਾ ਕੇ ਆਇਆ, ਕਣਕ ਬੀਜਣ ਡਿਆ ਸਵੇਰ ਦੀ।
ਲੱਗਦਾ ਸੀ ਬੱਚਾ ਆਪ ਜੀ ਦਾ?
ਪੋਤਰਾ ਲੱਗਦਾ ਸੀ।
ਜੀ, ਕੀ ਮਾਮਲਾ ਕੀ ਜੇ ਸਾਨੂੰ ਥੋੜੀ ਜਾਣਕਾਰੀ।
ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਤੇ ਉਧਰ ਸੜਕ ਦੇ ਕੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਸੀ।
ਜੀ, ਕੀ ਲੱਗਦਾ ਤੁਹਾਨੂੰ, ਕੀ ਘਟਨਾ ਵਾਪਰੀ ਹੋਏਗੀ?
ਮਾਰਿਆ ਲੱਗਦਾ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਸਾਨੂੰ ਤੇ ਇਹ ਹੈ ਵੀ ਜਾਇਜ਼ ਸਾਡਾ ਇਨਸਾਫ ਹੋਣਾ ਚਾਹੀਦਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਇੱਕ ਭੈਣ ਆ ਤੇ ਇੱਕ ਭਰਾ, ਵੱਡੀ ਬੇਟੀ ਆ ਤੇ।
ਕਿੰਨੀ ਉਮਰ ਕਿੰਨੀ ਹੋਏਗੀ?
ਉਮਰ 5-6 ਸਾਲ ਦਾ, 6 ਸਾਲ, 7 ਸਾਲ ਦਾ ਹੋਊ। 7 ਕੁ ਸਾਲ ਦੀ ਉਮਰ ਹੈ ਜੀ।
ਜੀ।
ਹਾਂਜੀ, ਮਤਲਬ ਤੀਸਰੇ ਮਹੀਨੇ ਨੂੰ ਅੱਠਵਾਂ।
ਪ੍ਰਸ਼ਾਸਨ ਪਹੁੰਚਾ?
ਹਾਂਜੀ, ਪੁਲਿਸ ਆਈ।
ਕੀ
ਕਾਰਵਾਈ? ਪੁਲਿਸ ਆਈ ਹੈ, ਉਹਨਾਂ ਮੌਕਾ ਵੇਖਿਆ ਉੱਥੇ ਜਾ ਕੇ ਇੱਟਾਂ ਪਈਆਂ ਸੀ ਉੱਥੇ ਜਿਹਦੇ ਨਾਲ ਮਾਰਿਆ।
ਜੀ।
ਤੇ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਜੀ?
ਹੁਣ ਤੇ ਸ਼ਹਿਰ ਪੋਸਟਮਾਰਟਮ ਲੈ ਗਏ।
ਠੀਕ ਹੈ।
ਕੀ ਮਾਮਲਾ ਸਾਰਾ ਜੀ, ਪਿੰਡ ਬੱਚੇ ਦਾ ਪਹੁੰਚੇ?
ਅੱਜ ਹੀ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ, ਇੱਥੇ ਏਕਮਪ੍ਰੀਤ ਸਿੰਘ ਸਾਨੂੰ ਧਰਮਵੀਰ ਸਿੰਘ, ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲ ਆ, ਉਹਦੀ ਮੌਤ ਦੇ ਸੰਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ। ਇੱਥੇ ਜੋ ਇਤਲਾਹ ਮਿਲੀ ਗਿਆ, ਉਹਨਾਂ ਦੇ ਘਰ ਪਹੁੰਚੇ ਹਾਂ। ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਹੈ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ, ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ ਕਾਫੀ।
7 ਕੁ ਸਾਲ ਦੀ ਉਮਰ ਹੈ ਜੀ।
ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨਹੁੰ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਹੈ, ਉਹਨੇ ਕੜੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ।
ਇਸ ਮਾਸੂਮ ਜਿਹੇ ਫੁੱਲਾਂ ਵਰਗੇ ਬੱਚੇ ਦੀ ਆਖਿਰਕਾਰ ਕਿਸੇ ਦੇ ਨਾਲ ਕੀ ਦੁਸ਼ਮਣੀ ਹੋਣੀ ਹੈ ਜੋ ਇਸ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਇਸ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਉਮਰ ਮਹਿਜ਼ 7 ਸਾਲ ਦੀ। ਇਹ ਬੱਚਾ ਆਪਣੇ ਘਰ ਤੋਂ ਬਾਹਰ ਖੇਡਣ ਦੇ ਲਈ ਗਿਆ ਸੀ, ਪਰ ਸ਼ਾਮ ਦੇ ਵੇਲੇ ਹੀ ਕਰੀਬ 5:15 ਵਜੇ ਪੂਰੇ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਕੰਧ ਦੇ ਨਾਲ ਇਸ ਮੁੰਡੇ ਦੀ ਮ੍ਰਿਤਕ ਦੇਹ ਪਈ ਹੈ, ਖੂਨ ਦੇ ਨਾਲ ਲਿਬੜਿਆ ਹੋਇਆ ਸੀ ਅਤੇ ਉੱਥੇ ਪਏ ਹੋਏ ਇੱਟਾਂ ਰੋੜੇ ਵੱਟੇ ਵੀ ਖੂਨ ਦੇ ਵਿੱਚ ਸਣੇ ਸਨ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਉੱਥੇ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ। ਪਿੰਡ ਵਾਲੇ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਦੇ ਨੇ, ਬੱਚੇ ਨੂੰ ਘਰ ਪਹੁੰਚਾਇਆ ਜਾਂਦਾ ਤੇ ਉਸ ਮਗਰੋਂ ਇਸ ਮਾਸੂਮ ਬੱਚੇ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਸ ਬੱਚੇ ਦੇ ਦਾਦਾ ਜੀ ਜੋ ਕਿ ਖੇਤਾਂ ਦੇ ਵਿੱਚ ਗਏ ਹੋਏ ਸੀ, ਹਲੇ ਟਰੈਕਟਰ ਖੜਾ ਹੀ ਰਹੇ ਸੀ ਕਿ ਰਾਹ ਦੇ ਵਿੱਚੋਂ ਹੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਕੁਝ ਮਾੜਾ ਹੋਇਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੇ ਨੂੰਹ ਦੀਆਂ ਰੋਣ ਦੀਆਂ ਤੇ ਚੀਕਣ ਦੀਆਂ ਆਵਾਜ਼ਾਂ ਸੁਣੀਆਂ ਅਤੇ ਉਸ ਦੇ ਮੂੰਹੋਂ ਇਹ ਸੁਣਿਆ ਕਿ ਮੁੰਡਾ ਮਾਰਤਾ, ਤਾਂ ਫਿਰ ਇਸ ਦਾਦੇ ਦੀਆਂ ਵੀ ਧਾਹਾਂ ਨਿਕਲ ਗਈਆਂ। ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਮਜੀਠਾ ਪਿੰਡ ਦੀ ਇਹ ਸਾਰੀ ਘਟਨਾ ਹੈ ਜਿੱਥੇ ਕਿ ਇੱਕ ਮਾਸੂਮ 7 ਸਾਲ ਦੇ ਬੱਚੇ ਨੂੰ ਪਤਾ ਨਹੀਂ ਕਿਸ ਦੇ ਵੱਲੋਂ ਖਤਮ ਕੀਤਾ ਗਿਆ। ਇਸ ਨੂੰ ਮਾਰਨ ਵਾਲਾ ਕੌਣ ਸੀ, ਇੱਕ ਤੋਂ ਵੱਧ ਵਿਅਕਤੀ ਸੀ, ਇਸ ਦੇ ਨਾਲ ਕੀ ਕੁਝ ਹੋਇਆ, ਉਹ ਆਖਰੀ ਸਮੇਂ ਦੇ ਵਿੱਚ ਇਹ ਸਭ ਕੁਝ ਜਾਂਚ ਪੜਤਾਲ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਪਿੰਡ ਵਾਲਿਆਂ ਦੇ ਵੱਲੋਂ ਸਮੇਂ ਤੇ ਹੀ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਸੀ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਮ੍ਰਿਤਕ ਦੇਹ ਨੂੰ ਵੀ ਹਸਪਤਾਲ ਵਿਖੇ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਗਿਆ ਹੈ। ਪਰ ਇਹ ਪਰਿਵਾਰ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ, ਜਿਨ੍ਹਾਂ ਦਾ ਇਕਲੌਤਾ ਬੱਚਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਪਰਿਵਾਰਕ ਮੈਂਬਰ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਦੋ ਹੀ ਬੱਚੇ ਨੇ, ਵੱਡੀ ਧੀ ਹੈ ਅਤੇ ਛੋਟਾ ਇਹ ਬੱਚਾ ਸੀ, ਮੁੰਡਾ ਸੀ। 7 ਸਾਲ ਦੇ ਮੁੰਡੇ ਨੂੰ ਪਤਾ ਨਹੀਂ ਕਿਸ ਨੇ ਮਾਰ ਦਿੱਤਾ, ਕਿਉਂਕਿ ਇੱਟਾਂ ਰੋੜੇ ਖੂਨ ਦੇ ਨਾਲ ਲਿਬੜੇ ਪਏ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਇਸ ਨੂੰ ਬੇਰਹਿਮੀ ਦੇ ਨਾਲ ਉਸ ਥਾਂ ਤੇ ਹੀ ਮਾਰਿਆ ਗਿਆ ਜਿੱਥੋਂ ਇਸ ਨੂੰ ਹੁਣ ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਚੱਕ ਕੇ ਲੈ ਕੇ ਆਏ ਨੇ। ਇੱਕ ਵੱਡਾ ਦੁਖਾਂਤ ਵਾਪਰਿਆ ਜਿੱਥੇ 7 ਸਾਲ ਦੇ ਮਾਸੂਮ ਬੱਚੇ ਨੂੰ ਬੇਰਹਿਮੀ ਦੇ ਨਾਲ ਮੁਕਾਇਆ ਗਿਆ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਕਿ ਇਸ ਮਾਸੂਮ ਦੇ ਉੱਪਰ ਆਖਰੀ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਤਸ਼ੱਦਦ ਹੋਏ ਨੇ, ਕੀ ਕੁਝ ਇਸ ਦੇ ਨਾਲ ਕੀਤਾ ਗਿਆ।